ਦਾਦੀ ਨਾਨੀ ਮਾਂ ਦੇ ਘਰੇਲੂ ਨੁਕਤੇ ਕੀਮਤੀ ਸਮਾਂ ਕੱਢ ਕੇ ਜ਼ਰੂਰ ਸੁਣੋ। ਨੰਬਰ ਇੱਕ, ਕੰਨਾਂ ਦੇ ਅੰਦਰ ਖਾਰਿਸ਼ ਹੋਵੇ ਤਾਂ ਯਾਦਾਸ਼ਤ ਘੱਟ ਹੋਣ ਦੀ ਨਿਸ਼ਾਨੀ ਹੁੰਦੀ ਹੈ। ਨੰਬਰ ਦੋ, ਡੈੱਡ ਸਕਿਨ ਨੂੰ ਹਟਾਉਣ ਦੇ ਲਈ ਫੇਸ ਦੇ ਉੱਪਰ ਕੱਚਾ ਦੁੱਧ ਲਗਾਓ। ਇਸ ਨੂੰ ਰੂਈ ਦੇ ਨਾਲ ਦਸ ਮਿੰਟਾਂ ਤੱਕ ਚਿਹਰੇ 'ਤੇ ਲਗਾ ਕੇ ਤੁਸੀਂ ਛੱਡ ਦਿਓ। ਫਿਰ ਹਲਕੇ ਹੱਥਾਂ ਦੇ ਨਾਲ ਰਗੜ ਕੇ ਚਿਹਰੇ ਨੂੰ ਸਾਫ਼ ਕਰੋ। ਨੰਬਰ ਤਿੰਨ, ਜੋ ਔਰਤਾਂ ਰੋਜ਼ਾਨਾ ਸਵੇਰੇ ਖਾਲੀ ਪੇਟ ਸੇਬ ਦੇ ਬੀਜਾਂ ਦਾ ਸੇਵਨ ਕਰਦੀਆਂ ਹਨ, ਉਹਨਾਂ ਨੂੰ ਕਬਜ਼ ਦੀ ਦਿੱਕਤ ਨਹੀਂ ਹੁੰਦੀ। ਨੰਬਰ ਚਾਰ, ਵਾਲਾਂ ਦੀ ਗਰੋਥ ਦੇ ਲਈ ਰੋਜ਼ਾਨਾ ਇੱਕ ਚਮਚ ਅਦਰਕ ਦਾ ਰਸ ਦਾ ਸੇਵਨ ਕਰਿਆ ਕਰੋ। ਨੰਬਰ ਪੰਜ, ਅਦਰਕ ਵਾਲਾ ਪਾਣੀ ਪੀਣ ਦੇ ਨਾਲ ਜੋੜਾਂ ਦਾ ਦਰਦ ਦੂਰ ਹੁੰਦਾ ਹੈ ਅਤੇ ਚਿਹਰੇ 'ਤੇ ਨਿਖਾਰ ਆਉਂਦਾ ਹੈ। ਨੰਬਰ ਛੇ, ਰੋਜ਼ਾਨਾ ਤੁਲਸੀ ਦੇ ਤਿੰਨ ਚਾਰ ਪੱਤੇ ਜ਼ਰੂਰ ਖਾਓ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਨੂੰ ਕੋਈ ਬਿਮਾਰੀ ਨਹੀਂ ਹੁੰਦੀ। ਨੰਬਰ ਸੱਤ, ਅਖਬਾਰ ਦੇ ਵਿੱਚ ਲਪੇਟੀ ਹੋਈ ਖਾਣੇ ਦੀ ਚੀਜ਼ ਕਦੇ ਵੀ ਨਾ ਖਾਓ, ਕਿਉਂਕਿ ਅਖਬਾਰ ਦੇ ਵਿੱਚ ਇਸਤੇਮਾਲ ਹੋਣ ਵਾਲਾ ਸਿਆਹੀ ਦਾ ਸਿੱਧਾ ਸੰਬੰਧ ਕੈਂਸਰ ਦੇ ਨਾਲ ਹੁੰਦਾ ਹੈ। ਨੰਬਰ ਅੱਠ, ਜੇਕਰ ਸਿਰ ਦੇ ਵਿੱਚ ਜੂਆਂ ਦੀ ਸਮੱਸਿਆ ਹੈ ਤਾਂ ਇੱਕ ਲੀਟਰ ਪਾਣੀ ਦੇ ਵਿੱਚ ਪੰਦਰਾਂ ਗ੍ਰਾਮ ਫਿਟਕੜੀ ਨੂੰ ਘੋਲ ਲਓ। ਰੋਜ਼ਾਨਾ ਸਿਰ ਧੋਣ ਦੇ ਨਾਲ ਇੱਕ ਹਫ਼ਤੇ ਦੇ ਅੰਦਰ ਹੀ ਸਾਰੀਆਂ ਜੂਆਂ ਬਾਹਰ ਆ ਜਾਣਗੀਆਂ। ਨੰਬਰ ਨੌ, ਅੰਬ ਦਾ ਅਚਾਰ ਗਰਮ ਪਰੌਂਠਿਆਂ ਦੇ ਖਾਣ ਨਾਲ ਭੁੱਖ ਵੱਧ ਜਾਂਦੀ ਹੈ। ਨੰਬਰ ਦਸ, ਜੋ ਔਰਤਾਂ ਸਿੱਧੇ ਹੋ ਕੇ ਬਹਿੰਦੀਆਂ ਹਨ, ਉਹਨਾਂ ਨੂੰ ਕਬਜ਼, ਗੈਸ, ਐਸੀਡਿਟੀ ਅਤੇ ਕਿਸੇ ਵੀ ਪ੍ਰਕਾਰ ਦੇ ਦਰਦ ਦੀ ਸਮੱਸਿਆ ਨਹੀਂ ਹੁੰਦੀ ਅਤੇ ਉਹਨਾਂ ਦਾ ਵਜ਼ਨ ਵੀ ਨਹੀਂ ਵੱਧਦਾ। ਨੰਬਰ ਗਿਆਰਾਂ, ਮਸਾਲਿਆਂ ਦੇ ਵਿੱਚ ਥੋੜ੍ਹਾ ਜਿਹਾ ਨਮਕ ਮਿਲਾਉਣ ਦੇ ਨਾਲ ਮਸਾਲਿਆਂ ਦੇ ਵਿੱਚ ਜਾਲੇ ਨਹੀਂ ਪੈਂਦੇ। ਨੰਬਰ ਬਾਰਾਂ, ਕਿਡਨੀ ਨੂੰ ਠੀਕ ਰੱਖਣ ਦੇ ਲਈ ਅਨਾਰ, ਸੰਤਰਾ, ਅੰਗੂਰ, ਜਾਮਣ ਅਤੇ ਤਰਬੂਜ ਦਾ ਸੇਵਨ ਜ਼ਿਆਦਾ ਕਰਿਆ ਕਰੋ। ਨੰਬਰ ਤੇਰ੍ਹਾਂ, ਰਾਤ ਨੂੰ ਮੁੱਠੀ ਭਰ ਕੱਦੂ ਦੇ ਬੀਜ, ਪੰਜ ਬਦਾਮ ਅਤੇ ਇੱਕ ਅਖਰੋਟ ਭਿਉਂ ਕੇ ਸਵੇਰੇ ਨਾਸ਼ਤੇ ਦੇ ਨਾਲ ਖਾਣ ਦੇ ਨਾਲ ਵਾਲਾਂ ਦੀ ਝੜਨ ਦੀ ਸਮੱਸਿਆ ਦੂਰ ਹੁੰਦੀ ਹੈ। ਨੰਬਰ ਚੌਦਾਂ, ਸੂਜੀ ਨੂੰ ਰੋਜ਼ਾਨਾ ਖਾਣੇ ਦੇ ਨਾਲ ਹਾਰਟ ਅਟੈਕ ਦਾ ਖਤਰਾ ਘੱਟ ਹੋ ਜਾਂਦਾ ਹੈ। ਨੰਬਰ ਪੰਦਰਾਂ, ਜੇਕਰ ਦੀਵੇ ਦੇ ਵਿੱਚ ਨਾਰੀਅਲ ਤੇਲ ਪਾ ਕੇ ਜਲਾਇਆ ਜਾਵੇ ਤਾਂ ਲੰਬੇ ਸਮੇਂ ਤੱਕ ਚੱਲਦਾ ਹੈ। ਨੰਬਰ ਸੋਲਾਂ, ਜੋ ਔਰਤਾਂ ਸੇਬ ਦੇ ਨਾਲ ਸ਼ਹਿਦ ਖਾਂਦੀਆਂ ਹਨ, ਉਹਨਾਂ ਦੀ ਤਵਚਾ ਟਾਈਟ ਅਤੇ ਜਵਾਨ ਰਹਿੰਦੀ ਹੈ। ਨੰਬਰ ਸਤਾਰਾਂ, ਉਮਰ ਭਰ ਜੇਕਰ ਤੁਸੀਂ ਠੀਕ ਰਹਿਣਾ ਚਾਹੁੰਦੇ ਹੋ ਤਾਂ ਖਾਣਾ ਖਾਣ ਦੇ ਤੋਂ ਬਾਅਦ ਪਾਣੀ ਨਹੀਂ ਪੀਣਾ ਚਾਹੀਦਾ। ਨੰਬਰ ਅਠਾਰਾਂ, ਰੋਟੀ ਦੇ ਉੱਪਰ ਘਿਓ ਲਗਾ ਕੇ ਖਾਂਦੇ ਨਾਲ ਸਰੀਰ ਮਜ਼ਬੂਤ ਹੁੰਦਾ ਹੈ ਅਤੇ ਵਜ਼ਨ ਵੀ ਵੱਧਦਾ ਹੈ। ਨੰਬਰ ਉੱਨੀ, ਜੇਕਰ ਔਰਤਾਂ ਆਪਣੀ ਬੁੱਲ੍ਹਾਂ ਦੇ ਉੱਪਰ ਵਾਲ ਹਟਾਉਣਾ ਚਾਹੁੰਦੀਆਂ ਹਨ ਤਾਂ ਨਿੰਬੂ ਅਤੇ ਚੀਨੀ ਦਾ ਪੇਸਟ ਦਾ ਇਸਤੇਮਾਲ ਕਰੋ।
ਨਿੰਬੂ ਦੇ ਰਸ ਵਿੱਚ ਬਲੀਚਿੰਗ ਗੁਣ ਹੁੰਦੇ ਹਨ। ਇਸ ਦੇ ਲਈ ਨਿੰਬੂ ਰਸ ਦੇ ਤਿੰਨ ਚਮਚ ਲਓ ਅਤੇ ਇੱਕ ਚਮਚ ਦਾਲਚੀਨੀ ਦਾ ਮਿਲਾ ਕੇ ਪੇਸਟ ਤਿਆਰ ਕਰ ਲਓ ਅਤੇ ਬੁੱਲ੍ਹਾਂ ਦੇ ਉੱਪਰ ਲਗਾਓ ਅਤੇ ਪੰਦਰਾਂ ਮਿੰਟ ਤੱਕ ਸੁੱਕਣ ਦਿਓ। ਸੁੱਕਣ ਤੋਂ ਬਾਅਦ ਇਸ ਨੂੰ ਹੌਲੀ-ਹੌਲੀ ਰਗੜੋ ਅਤੇ ਪਾਣੀ ਦੇ ਨਾਲ ਧੋ ਲਓ। ਨੰਬਰ ਵੀਹ, ਜੇਕਰ ਤੁਹਾਨੂੰ ਪਿੱਤੇ ਦੀ ਪੱਥਰੀ ਹੈ ਤਾਂ ਮੂਲੀ ਦਾ ਰਸ ਦਾ ਸੇਵਨ ਕਰੋ। ਇਸ ਦੇ ਰਸ ਨਾਲ ਪੱਥਰੀ ਬਣਨਾ ਬੰਦ ਹੋ ਜਾਂਦੀ ਹੈ। ਨੰਬਰ ਇੱਕੀ, ਕਲੌਂਜੀ ਦੇ ਤੇਲ ਨਾਲ ਸਿਰ ਦੇ ਉੱਪਰ ਮਾਲਿਸ਼ ਕਰਨ ਨਾਲ ਜਲਨ ਅਤੇ ਖੁਜਲੀ ਤੋਂ ਰਾਹਤ ਮਿਲਦੀ ਹੈ। ਨੰਬਰ ਬਾਈ, ਜੇਕਰ ਲੂਜ਼ ਮੋਸ਼ਨ ਹਨ ਤਾਂ ਪਾਣੀ ਅਤੇ ਦਹੀਂ ਨੂੰ ਬਰਾਬਰ ਮਾਤਰਾ ਦੇ ਵਿੱਚ ਮਿਲਾ ਕੇ ਪੀਸਿਆ ਹੋਇਆ ਅਦਰਕ ਲੈਣ ਦੇ ਨਾਲ ਲਾਭ ਹੁੰਦਾ ਹੈ। ਨੰਬਰ ਤੇਈ, ਜੋ ਔਰਤਾਂ ਰੋਜ਼ਾਨਾ ਵਾਲ ਧੋਂਦੀਆਂ ਹਨ, ਉਹਨਾਂ ਦੇ ਵਾਲ ਕਮਜ਼ੋਰ ਹੋ ਜਾਂਦੇ ਹਨ ਅਤੇ ਝੜਨ ਲੱਗ ਜਾਂਦੇ ਹਨ। ਨੰਬਰ ਚੌਵੀ, ਖਾਣੇ ਦੇ ਨਾਲ ਕੱਚਾ ਪਿਆਜ਼ ਖਾਣ ਦੇ ਨਾਲ ਬੀ ਪੀ ਕੰਟਰੋਲ ਰਹਿੰਦਾ ਹੈ ਅਤੇ ਨਸਾਂ ਦੀਆਂ ਬਲੋਕੇਜਾਂ ਠੀਕ ਹੁੰਦੀਆਂ ਹਨ ਅਤੇ ਮੈਮਰੀ ਪਾਵਰ ਵੀ ਵੱਧਦੀ ਹੈ। ਨੰਬਰ ਪੱਚੀ, ਖਾਲੀ ਪੇਟ ਅਤੇ ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਗਲਾਸ ਗੁਨਗੁਨੇ ਪਾਣੀ ਪੀਣ ਦੇ ਨਾਲ ਐਸੀਡਿਟੀ ਤੋਂ ਰਾਹਤ ਮਿਲਦੀ ਹੈ। ਨੰਬਰ ਛੱਬੀ, ਜੇਕਰ ਆਪਣੀ ਕਿਡਨੀ ਨੂੰ ਠੀਕ ਰੱਖਣਾ ਚਾਹੁੰਦੇ ਹੋ ਤਾਂ ਆਪਣੀਆਂ ਆਦਤਾਂ ਬਦਲੋ। ਪਿਸ਼ਾਬ ਨੂੰ ਜ਼ਿਆਦਾ ਦੇਰ ਤੱਕ ਰੋਕ ਕੇ ਨਾ ਰੱਖੋ। ਅੱਠ ਤੋਂ ਦਸ ਗਲਾਸ ਪਾਣੀ ਦੇ ਪੀਆ ਕਰੋ। ਨਮਕ ਅਤੇ ਕੋਲਡ ਡਰਿੰਕ ਦਾ ਸੇਵਨ ਘੱਟ ਤੋਂ ਘੱਟ ਕਰੋ। ਨੰਬਰ ਸਤਾਈ, ਸਵੇਰ ਦੇ ਸਮੇਂ ਜ਼ਿਆਦਾ ਚਟਪਟੀ ਚੀਜ਼ਾਂ ਖਾਣ ਦੇ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਹੋਣ ਦਾ ਖਤਰਾ ਰਹਿੰਦਾ ਹੈ। ਨੰਬਰ ਅਠਾਈ, ਚਿਹਰੇ 'ਤੇ ਚਮਕ ਖਤਮ ਹੋ ਗਈ ਹੈ ਤਾਂ ਐਲੋਵੀਰਾ ਜੈਲ ਨੂੰ ਸਵੇਰੇ ਅਤੇ ਸ਼ਾਮ ਪੰਜ ਮਿੰਟ ਮਸਾਜ ਕਰਿਆ ਕਰੋ। ਨੰਬਰ ਉਨੱਤੀ, ਨਿੰਮ ਦੇ ਪੱਤਿਆਂ ਨੂੰ ਪਾਣੀ ਦੇ ਵਿੱਚ ਉਬਾਲ ਕੇ ਉਸਦੇ ਪਾਣੀ ਦੇ ਨਾਲ ਸਿਰ ਧੋਣ ਦੇ ਨਾਲ ਵਾਲ ਡਿੱਗਣ ਦੀ ਸਮੱਸਿਆ ਖਤਮ ਹੋ ਜਾਂਦੀ ਹੈ। ਨੰਬਰ ਤੀਹ, ਬੁਖਾਰ ਹੋਣ 'ਤੇ ਹਰੀ ਇਲਾਇਚੀ ਪਾਣੀ ਦੇ ਵਿੱਚ ਉਬਾਲ ਕੇ ਪੀਣ ਦੇ ਨਾਲ ਲਾਭ ਹੁੰਦਾ ਹੈ। ਨੰਬਰ ਇਕੱਤੀ, ਤਾਂਬੇ ਦੇ ਬਰਤਨਾਂ ਵਿੱਚ ਅੱਠ ਦਸ ਘੰਟੇ ਰੱਖਿਆ ਹੋਇਆ ਪਾਣੀ ਪੀਣ ਦੇ ਨਾਲ ਕੋਲੈਸਟਰੋਲ ਲੈਵਲ ਕੰਟਰੋਲ ਦੇ ਵਿੱਚ ਰਹਿੰਦਾ ਹੈ ਅਤੇ ਵਜ਼ਨ ਘੱਟ ਕਰਨ ਦੇ ਵਿੱਚ ਵੀ ਮਦਦ ਮਿਲਦੀ ਹੈ। ਨੰਬਰ ਬੱਤੀ, ਕਿਚਨ ਦੀਆਂ ਟਾਈਲਾਂ ਜੇਕਰ ਪੀਲੀਆਂ ਹੋਣ ਲੱਗ ਜਾਣ ਤਾਂ ਨਮਕ ਅਤੇ ਤਾਰਪੀਨ ਦੇ ਤੇਲ ਦੇ ਨਾਲ ਸਾਫ਼ ਕਰੋ। ਨੰਬਰ ਤੇਤੀ, ਜ਼ਿਆਦਾ ਤਲਿਆ ਹੋਇਆ ਚੀਜ਼ਾਂ ਦਾ ਸੇਵਨ ਕਰਨ ਦੇ ਨਾਲ ਮੋਟਾਪਾ ਵੱਧਦਾ ਹੈ ਅਤੇ ਸ਼ੂਗਰ ਲੈਵਲ ਵੱਧਦਾ ਹੈ। ਨੰਬਰ ਚੌਂਤੀ, ਕੱਚਾ ਅਨਾਰ ਖਾਣ ਦੇ ਨਾਲ ਖੂਨ ਕਦੇ ਵੀ ਗਾੜ੍ਹਾ ਨਹੀਂ ਹੁੰਦਾ। ਨੰਬਰ ਪੈਂਤੀ, ਇਮਲੀ ਖਾਣ ਦੇ ਨਾਲ ਮੂੰਹ ਦੇ ਛਾਲੇ ਨਹੀਂ ਹੁੰਦੇ।
ਇਹ ਵੀਡੀਓ ਆਮ ਜਾਣਕਾਰੀ ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।